ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਰਾਮਪੁਰਾ ਫੂਲ ਦੇ ਸੂਝਵਾਨ ਸੱਜਣਾ ਨੂੰ ਬੇਨਤੀ ਹੈ ਕਿ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜੋ ਲੋਕ ਸਭਾ ਉਮੀਦਵਾਰ ਹਲਕਾ ਫਰੀਦਕੋਟ ਤੋਂ ਸਨ, ਜਿਨ੍ਹਾਂ ਦੀ ਝੋਲੀ ਵਿੱਚ ਹਲਕਾ ਰਾਮਪੁਰਾ ਫੂਲ ਵਾਲਿਆਂ ਨੇ ਬਹੁਤ ਮਿਹਨਤ ਕਰਕੇ ਜਿੱਤ ਪਾਈ ਹੈ। ਸੋ ਭਾਈ ਸਾਹਿਬ ਜੀ ਦਾ ਅੱਜ ਸਾਰੀ ਸੰਗਤ ਪ੍ਰੋਗਰਾਮ ਲੈਣ ਵਾਸਤੇ ਉਹਨਾਂ ਦੇ ਪਾਸ ਗਏ ਸੀਗੇ। ਭਾਈ ਸਾਹਿਬ ਨੇ ਜਿਹੜਾ ਪ੍ਰੋਗਰਾਮ ਦਿੱਤਾ ਹੈ, ਉਹ ਬਾਰਾਂ ਤਰੀਕ ਦਾ ਪ੍ਰੋਗਰਾਮ ਦਿੱਤਾ ਹੈ ਹਲਕੇ ਰਾਮਪੁਰੇ ਫੂਲ ਵਾਸਤੇ। ਹਲਕਾ ਰਾਮਪੁਰਾ ਫੂਲ ਦੀ ਸਾਰੀ ਹੀ ਸੰਗਤ, ਜਿੰਨੇ ਵੀ ਤਕਰੀਬਨ ਹਲਕੇ ਦੇ ਵਿੱਚ ਪਿੰਡ ਆਉਂਦੇ ਆ, ਆਪਾਂ ਪਿੰਡਾਂ ਵਾਲੇ ਸੱਜਣਾ ਨੇ ਸਾਰੇ ਜਿਹੜਾ ਪ੍ਰੋਗਰਾਮ ਉਲੀਕਣਾ ਅੱਗੇ ਬਾਰਾਂ ਤਰੀਕ ਨੂੰ ਹਲਕਾ ਰਾਮਪੁਰਾ ਫੂਲ ਦੇ ਵਿੱਚ ਆਪਣੇ ਲੋਕ ਸਭਾ ਤੋਂ ਜੋ ਉਮੀਦਵਾਰ ਸੀ, ਜੋ ਜਿੱਤ ਚੁੱਕੇ ਨੇ, ਭਾਈ ਸਰਬਜੀਤ ਸਿੰਘ ਜੀ ਖਾਲਸਾ, ਮੈਂਬਰ ਪਾਰਲੀਮੈਂਟ ਲੋਕ ਸਭਾ ਹਲਕਾ ਫਰੀਦਕੋਟ, ਉਹ ਬਾਰਾਂ ਤਰੀਕ ਨੂੰ ਹਲਕਾ ਰਾਮਪੁਰਾ ਫੂਲ ਵਿੱਚ ਪਹੁੰਚ ਰਹੇ ਨੇ ਧੰਨਵਾਦੀ ਦੌਰੇ ਵਾਸਤੇ, ਕਿਉਂਕਿ ਸੰਗਤ ਦਾ ਉਹਨਾਂ ਨੇ ਵੱਡੇ ਪੱਧਰ ਤੇ ਧੰਨਵਾਦ ਜ਼ਾਹਰ ਕੀਤਾ ਵੀ ਧੰਨਵਾਦ ਕਰਨਾ ਬਣਦਾ ਹੈ। ਸੋ ਸਾਰੀ ਸੰਗਤ ਦਾ ਧੰਨਵਾਦੀ ਦੌਰਾ ਜਿਹੜਾ ਹੈਗਾ ਹਲਕੇ ਰਾਮਪੁਰੇ ਫੂਲ ਦਾ, ਉਹ ਬਾਰਾਂ ਤਰੀਕ ਦਾ ਹੋਊਗਾ ਜੀ। ਲੋਕ ਸਭਾ ਸ਼ਡਿਊਲ ਹੈ ਜਿਹੜਾ ਉਹ ਪਿੰਡਾਂ ਦਾ ਸ਼ਡਿਊਲ ਹੈ ਜਿਹੜਾ ਉਹ ਭਾਈ ਸਰਬਜੀਤ ਸਿੰਘ ਜੀ ਖਾਲਸਾ ਦੱਸਣਗੇ ਅੱਗੇ ਵੀ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਧੰਨਵਾਦੀ ਦੌਰਾ ਕਰਨਾ ਹੈ। ਤੇ ਅਸੀਂ ਤੁਹਾਨੂੰ ਅੱਜ ਦਿਨ ਦੱਸਣ ਵਾਸਤੇ ਵੀ ਬਾਰਾਂ ਤਰੀਕ ਦਾ ਜਿਹੜਾ ਦਿਨ ਹੈ ਉਹ ਮਿਥਿਆ ਗਿਆ ਹੈਗਾ ਤੇ ਬਾਰਾਂ ਤਰੀਕ ਨੂੰ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਖਾਲਸਾ ਹਲਕਾ ਰਾਮਪੁਰਾ ਫੂਲ ਵਿੱਚ ਤੂਫਾਨੀ ਧੰਨਵਾਦੀ ਦੌਰੇ ਲਈ ਪਹੁੰਚ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।